ਉਹ ਆਪਣੇ ਪੇਕੇ ਗਈ ਉਹ ਆ ਮਹਾਰਾਣੀ।
ਦੇਖਿਆ ਨਾਲੇ ਤੂੰ ਤਾਂ ਮੈਨੂੰ ਕਹਿੰਦੀ ਬਾਜ਼ਾਰ ਨੂੰ ਗਈ ਆ ਉਹ।
ਮੰਮੀ, ਜੋ ਮੈਨੂੰ ਦੱਸ ਕੇ ਜਾਣਾ ਮੈਂ ਤਾਂ ਉਹੀ ਤੁਹਾਨੂੰ ਦੱਸਣਾ। ਉਹ ਕਹਿੰਦੀ ਰਸਤੇ 'ਚ ਮੇਰਾ ਭਰਾ ਮਿਲ ਗਿਆ, ਕਹਿੰਦੀ ਉਹ ਮੈਨੂੰ ਜ਼ਬਰਦਸਤੀ ਕਰਨ ਲੱਗਿਆ ਵੀ ਘਰ ਨੂੰ ਚੱਲ, ਘਰ ਨੂੰ ਚੱਲ, ਤਾਂ ਕਹਿੰਦੀ ਫਿਰ ਮੈਂ ਉਹਦੇ ਨਾਲ ਚੱਲ ਗਈ ਆ।
ਨਹੀਂ, ਭਰਾ ਤਾਂ ਇਹਨੂੰ ਬਹੁਤ ਲੈ ਗਿਆ।
ਇਹਨੇ ਫੋਨ ਕੀਤਾ ਹੋਣਾ ਮੈਨੂੰ ਲੱਗਦਾ।
ਚੋਸਤੀਆਂ ਚਲਾਕੀਆਂ ਕਰਦੀ ਸਾਡੇ ਨਾਲ ਇਹ। ਭਰਾ ਨੂੰ ਆਪਣੇ ਨੂੰ ਫੋਨ ਕੀਤਾ ਇਹਨੇ ਜ਼ਰੂਰ ਜਾ ਕੇ।
ਹੂੰ। ਹਾਂ,
ਤੇ ਹੈ ਕੋਈ ਡਰ ਇਹਦੇ ਦਿਲ ਦੇ ਵਿੱਚ? ਕੋਈ ਸੁਣਦੀ ਗੱਲ ਸਾਡੀ ਇਹ?
ਮਾੜਾ ਵੀ ਨਹੀਂ ਡਰ ਹੈ, ਸਮਾਂ ਕਿ ਮਾਸੀ ਆਇਓ ਆ।
ਦੁਖੀ ਕਰਨੇ ਦਾ ਕੋਈ ਵੀ ਇਹ ਮੌਕਾ ਨਹੀਂ ਛੱਡਦੀ ਸਾਨੂੰ। ਜੇ ਮੈਂ ਕਹਿਣਾ ਆ ਤੇ ਘਰ ਚ ਕਲੇਸ਼ ਪੈਣਾ ਸਾਡੇ।
ਚਲੋ ਦੇਖ ਲੈਣੇ ਆ ਕਦੋਂ ਕੁ ਆਉਂਦੀ ਆ, ਫਿਰ ਮੈਂ ਰੋਟੀ ਪਾ ਦਿੰਨੀ ਆ।
ਰੋਟੀ ਪਾ ਕੇ ਦੇ ਮਾਸੀ ਆਪਣੀ ਨੂੰ, ਕੋਈ ਗੱਲ ਨਹੀਂ।
ਠੀਕ ਆ।
ਆਹੋ।
ਕੀ ਕਹਿੰਦੀ ਬਹੂ ਰਾਣੀ?
ਬਹੂ ਰਾਣੀ ਨੇ ਕੀ ਕਹਿਣਾ, ਬਾਹਰ ਕੋਈ ਆਇਆ, ਗੇਟ ਖੜਕਦਾ ਮੈਨੂੰ ਲੱਗਦਾ।
ਚੱਲ ਬੈਠ ਬੈਠ ਦੇਖਦਾ ਮੈਂ। ਨਹੀਂ ਕੋਈ ਨਹੀਂ, ਆ ਪੂਜਾ ਆਈ ਆ।
ਹਾਏ, ਚਲ ਹੁਣ ਮੈਂ ਇੱਦਾਂ ਕਰਦੀ ਹਾਂ, ਪਹਿਲਾਂ ਮੈਂ ਪੈਸੇ ਰੱਖਦੀ ਹਾਂ, ਜੇ ਕਿਸੇ ਨੇ ਦੇਖ ਲਏ ਇਹਨਾਂ ਨੇ। ਚੱਲ ਸ਼ੁਕਰ ਆ ਮੈਨੂੰ ਕਿਸੇ ਨੇ ਨਹੀਂ ਦੇਖਿਆ। ਮੈਂ ਚੱਲਦੀ ਹਾਂ ਹੁਣ। ਸੁਨੀਤਾ, ਕੀ ਕਰਦੀ ਆ?
ਹਾਂਜੀ ਦੀਦੀ, ਆ ਗਏ ਆ ਤੁਸੀਂ?
ਨਹੀਂ, ਕਹਿੰਦੀ ਆ ਗਈ ਆ। ਦੱਸ ਤੈਨੂੰ ਪਤਾ ਨਹੀਂ ਲੱਗਾ ਮੈਂ ਆ ਗਈ ਆ?
ਉਹ ਤਾਂ ਮੈਨੂੰ ਪਤਾ ਲੱਗ ਗਿਆ ਤੁਸੀਂ ਆ ਗਏ ਆ, ਤੁਹਾਨੂੰ ਮੈਂ ਫੋਨ ਵੀ ਕੀਤਾ, ਮੈਂ ਕਿਹਾ ਮਾਸੀ ਆਇਓ ਆ ਵੀ ਰੋਟੀ ਸਬਜ਼ੀ ਬਣਾਣੀ ਆ।
ਚੱਲ ਮੈਂ ਤੇਰੇ ਨਾਲ ਕਰਵਾ ਦਿੰਨੀ ਆ, ਹਜੇ ਕਿਹੜਾ ਖਾ ਲੈ।
ਨਹੀਂ ਹੁਣ ਤਾਂ ਮੈਂ ਕਰ ਲਿਆ ਸਾਰਾ।
ਤੂੰ ਕਾਹਤੇ ਏਦਾਂ ਕਰਦੀ ਆ? ਮੰਮੀ ਹੁਣਾਂ ਨੂੰ ਤਾਂ ਨੀ ਦੱਸਿਆ ਤੂੰ?
ਨਹੀਂ, ਮੈਂ ਨਹੀਂ ਦੱਸਿਆ ਮੰਮੀ ਹੁਣਾਂ ਨੂੰ। ਨਹੀਂ ਤੇਰਾ ਫਰਜ਼ ਨਹੀਂ ਹੈਗਾ, ਤੂੰ ਮੈਨੂੰ ਤਾਂ ਘਰੋਂ ਦੱਸ ਕੇ ਜਾ।
ਨਹੀਂ, ਤੈਨੂੰ ਕਹਿ ਕੇ ਹੀ ਗਈ ਆ। ਤੇ ਮੈਂ
ਤੂੰ ਤਾਂ ਕਹਿ ਕੇ ਗਈ ਆ ਮੈਂ ਬਾਜ਼ਾਰ ਨੂੰ ਜਾਣਾ ਆ।
ਮੇਰੀ ਗੱਲ ਸੁਣ, ਪਹਿਲਾਂ ਰੋਟੀ ਪਾ ਲਾ, ਫਿਰ ਉਸ ਤੋਂ ਬਾਅਦ ਗੱਲ ਕਰਦੇ।
ਚੱਲ ਪਾ ਕੇ ਲਿਆ ਰੋਟੀ, ਮੈਂ ਚੱਲੀ ਆ ਉਧਰ ਨੂੰ।
ਚੱਲ।
ਸੁਨੀਤਾ, ਰਾਜੇ ਪੂਜਾ ਆ ਗਈ?
ਹਾਂਜੀ ਡੈਡੀ ਜੀ। ਹਾਂਜੀ ਆ ਗਏ ਦੀਦੀ।
ਅੱਛਾ, ਕੀ ਗੱਲ ਹੋਈ, ਬੋਲਦੀਆਂ ਗੱਲ ਸੀ ਤੁਸੀਂ?
ਨਾ ਕੁਛ ਵੀ ਨਹੀਂ, ਕਹਿੰਦੇ ਮੈਂ ਰੋਟੀ ਪਾ ਦਿੰਨੀ ਆ, ਮੈਂ ਕਿਹਾ ਚੱਲ ਤੂੰ ਰੋਟੀ ਪਾ ਦੇ ਫਿਰ।
ਅੱਛਾ ਚੱਲ ਵਧੀਆ ਕੀਤਾ, ਉਹ ਰੋਟੀ ਪਾ ਦੂਗੀ ਤਾਂ ਬਣਾ ਲਈ।
ਹਾਂਜੀ ਹਾਂਜੀ,
ਠੀਕ ਆ, ਚਲੋ ਖਿਲਾਓ ਆਪਣੀ ਮਾਸੀ ਰੋਟੀ ਫਿਰ।
ਚਲੋ ਆ ਜਾਓ ਫਿਰ, ਖਾ ਲਓ ਮਾਸੀ ਜੀ ਰੋਟੀ। ਮੰਮੀ ਡੈਡੀ ਤੁਸੀਂ ਵੀ ਆ ਜਾਓ, ਆ ਜਾਓ।
ਚੱਲ ਠੀਕ ਆ, ਆਣਾ ਮੈਂ, ਪਾਓ ਰੋਟੀ।
ਹਾਂ ਚਲੋ ਬੈਠ ਜਾਓ। ਮੰਮੀ ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂ ਬਸ ਬੈਠ।
ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ?
ਹਾਂਜੀ ਬਸ ਵਧੀਆ, ਤੁਸੀਂ ਸੁਣਾਓ ਕਿੱਦਾਂ?
ਹਾਂ, ਰਾਜੀ ਰਹੋ ਪਰਮਾਤਮਾ ਦਾ। ਹੋਰ ਕਿੱਦਾਂ?
ਹਾਂਜੀ ਹਾਂਜੀ ਠੀਕ ਆ। ਤੁਸੀਂ ਕਦੋਂ ਆਏ?
ਮੈਨੂੰ ਤਾਂ 2-2.5 ਘੰਟੇ ਹੋ ਗਏ ਤੈਨੂੰ ਦੇਖਦੀ ਨੂੰ ਕਿ ਹੁਣ ਆਂਦੀ ਪੂਜਾ, ਹੁਣ ਆਂਦੀ।
ਮਾਸੀ ਜੀ ਮੈਂ ਨਾ ਬਾਜ਼ਾਰ ਗਈ ਹੋਈ ਸੀਗੀ, ਕੰਮ ਸੀ ਜ਼ਰੂਰੀ।
ਕੋਈ ਨੀ, ਕੋਈ ਨੀ, ਮੈਨੂੰ ਰੋਟੀ ਖਾ ਲੈਣ ਦੇ, ਬਾਅਦ ਚ ਤੇਰੀ ਖਬਰ ਲੈਣੀ ਮੈਂ।
ਨਾ ਮਾਸੀ ਨੂੰ ਤਾਂ ਬੁਲਾ ਲਿਆ ਤਾਂ ਮਾਂ ਦਾ ਨਹੀਂ ਪਤਾ ਸੀ ਕਿ ਮਾਂ ਨੂੰ ਵੀ ਬੁਲਾਣਾ।
ਨਹੀਂ ਮੰਮੀ ਜੀ ਮੈਂ ਬੁਲਾਇਆ ਤਾਂ ਹੈਗਾ।
ਸੋਹਣੀ ਇੱਜ਼ਤ ਕਰਦੀ ਆਏ ਗਏ ਤੇ।
ਲਓ ਮੰਮੀ ਜੀ ਮੈਂ ਤੁਹਾਨੂੰ ਬੁਲਾਇਆ ਤਾਂ ਹੈਗਾ ਆ, ਤੁਸੀਂ ਏਦਾਂ ਕਾਹਤੋਂ ਕਰਦੇ ਰਹਿੰਦੇ ਹੋ?
ਆਹ
ਤੁਸੀਂ ਮਾਸੀ ਜੀ ਦਾ ਦੇਖ ਲਓ।
ਚੱਲ ਗਾਹਾਂ ਕੰਮ ਕਰ।
ਭੈਣ, ਹੋਰ ਗੱਲਾਂ ਦੀਆਂ ਗੱਲਾਂ, ਸੁਨੀਤਾ ਨੇ ਰੋਟੀ ਸਬਜ਼ੀ ਬੜੀ ਸਵਾਦ ਬਣਾਈ ਆ।
ਰੋਟੀ ਸਬਜ਼ੀ ਏਦਾਂ ਬਣਾਉਂਦੀ ਆ ਇਹ, ਇਹਦੇ ਹੱਥ ਦੀ ਤਾਂ ਰੋਟੀ ਸਬਜ਼ੀ ਸਾਰੇ ਪਸੰਦ ਕਰਦੇ ਆ। ਹਾਂ,
ਕੱਲੀ ਸੁਨੀਤਾ ਨਹੀਂ ਰੋਟੀ ਸਬਜ਼ੀ ਵਧੀਆ ਬਣਾਦੀ, ਪੂਜਾ ਵੀ ਰੋਟੀ ਸਬਜ਼ੀ ਬਹੁਤ ਵਧੀਆ ਬਣਾਉਂਦੀ ਆ। ਉਹਨੂੰ ਤਾਂ ਬਰਗਰ ਵੀ ਆਂਦਾ, ਉਹ ਪੀਜ਼ਾ ਵੀ ਬਣਾ ਲੈਂਦੀ ਆ।
ਚਲੋ ਹੁਣ ਮੈਂ ਅਗਲੀ ਵਾਰੀ ਆਉਂਗੀ ਤਾਂ ਮੈਂ ਪੀਜ਼ਾ ਬਰਗਰ ਹੀ ਖਾ ਕੇ ਜਾਊਂਗੀ।
ਤੂੰ ਰਹਿ ਲਾ ਅੱਜ ਹੀ ਦਿਹਾੜੀ, ਤੈਨੂੰ ਪੀਜ਼ਾ ਬਰਗਰ ਰੱਜੇ ਖਿਲਾ ਦੇਣਾ ਸੀ।
ਨਾ ਹੁਣ ਮੈਨੂੰ ਫਿਰ ਪਾਰਾ ਚੜ ਜਾਣਾ ਹਰੇ, ਬਹੁਤ ਖਾ ਲਈ ਆ।
ਹੁਣ ਤਾਂ ਤੇਰਾ ਢਿੱਡ ਆ, ਹੁਣ ਜੇ ਪਚਦਾ ਨਹੀਂ ਅਸੀਂ ਕੀ ਕਰ ਸਕਦੇ ਆ।
ਨਹੀਂ ਨਹੀਂ, ਬਸ ਬਸ।
ਪੂਜਾ ਦੀ ਬੜੀ ਪੂਜਾ ਹੁੰਦੀ ਆ ਇਸ ਘਰ ਵਿੱਚ।
ਸੁਨੀਤਾ, ਤੈਂ ਪੁੱਤ ਕਿਆ ਦੇਖ ਲਿਆ, ਆਂਦੀ ਉਹ ਹੱਸਣ ਲੱਗ ਪਈ।
ਡੈਡ ਜੀ ਕੁਛ ਨਹੀਂ, ਸਵੇਰ ਦੀ ਤਾਂ ਮੈਂ ਰਸੋਈ 'ਚ ਲੱਗੀ ਹਾਂ, ਤੁਸੀਂ ਪੂਜਾ ਦੀਦੀ ਦੀਆਂ ਸਿਫਤਾਂ ਕਰੀ ਜਾਂਦੇ ਆ।
ਉਹ ਕੁੜੀ, ਇਹ ਗੱਲ ਏਦਾਂ ਨਹੀਂ ਹੈਗੀ, ਮੈਂ ਤੇਰੀਆਂ ਸਿਫਤਾਂ ਵੀ ਕਰਦਾ ਹੀ ਆ, ਜਿਹੜਾ ਕੰਮ ਤੈਨੂੰ ਵਧੀਆ ਆਂਦਾ ਕਹਿੰਦੇ ਹੀ ਆ।
ਮੇਰੀ ਗੱਲ ਸੁਣੋ, ਉਹ ਕੁੜੀ ਸਵੇਰ ਦੀ ਰਸੋਈ ਚ ਵੜੀ ਹੋਆ ਸੁਨੀਤਾ, ਰੋਟੀ ਸਬਜ਼ੀ ਦੁਆਲੇ ਹੋਈ ਹੋਆ ਹਨਾ।
ਅੱਛਾ ਅੱਛਾ, ਚੱਲ ਫਿਰ ਕੁੜੀਆਂ ਨੇ ਕਰਨਾ ਕੰਮ ਰੋਟੀ ਸਬਜ਼ੀ ਦਾ।
ਕਰਨਾ ਕੁੜੀਆਂ ਨਹੀਂ ਆ, ਕਰਨਾ ਕੁੜੀਆਂ ਨਹੀਂ ਆ। ਉਹ ਸਵੇਰ ਦੀ ਗਈ ਹੋਆ ਪੂਜਾ, ਤੁਸੀਂ ਇੱਕ ਵਾਰ ਵੀ ਪੁੱਛਿਆ ਵੀ ਕਿੱਥੇ ਗਈ ਹੋਆ ਉਹ?
ਅੱਛਾ, ਉਹ ਕਿਸੇ ਕੰਮੇ ਹੀ ਗਈ ਹੋਊਗੀ, ਜੇ ਬਾਜ਼ਾਰ ਗਈ ਆ ਤਾਂ।
ਨਹੀਂ, ਉਹਦਾ ਦੱਸ ਕੇ ਜਾਣ ਦਾ ਫਰਜ਼ ਨਹੀਂ ਹੈਗਾ?
ਜੇ ਗਈ ਆ ਤਾਂ ਕਿਸੇ ਕੰਮੇ ਹੀ ਗਈ ਹੋਊਗੀ, ਦੱਸ ਕੇ ਗਈ ਹੋ ਤੁਹਾਨੂੰ।
ਤੁਹਾਡਾ ਤਾਂ ਪੁੱਛਣ ਦਾ ਕੋਈ ਫਰਜ਼ ਨਹੀਂ ਹੈਗਾ?
ਉਹ ਮੈਂ ਪੁੱਛ ਲੈਣਾ ਭਾਈ, ਪੁੱਛਣਾ ਕੱਲ ਹੀ ਆ, ਨਿਆਣੇ ਤੇ ਵਿਸ਼ਵਾਸ ਕਰਨਾ ਪੈਂਦਾ। ਹੁਣ ਇਹਨਾਂ ਦੇ ਮਗਰ ਮਗਰ ਥੋੜਾ ਘੁੰਮਣਾ ਕਹਾਂ ਕਹਾਂ ਅਸੀਂ।
ਉਹਦਾ ਦੱਸ ਕੇ ਜਾਣ ਦਾ ਫਰਜ਼ ਨਹੀਂ ਹੈਗਾ?
ਤੁਹਾਨੂੰ ਕਿੱਦਾਂ ਪਤਾ ਲੱਗਾ ਤੁਹਾਨੂੰ ਬਾਜ਼ਾਰ ਗਈ ਆ ਉਹ?
ਮੈਨੂੰ ਤਾਂ ਦੱਸਿਆ ਨੀ, ਮੈਂ ਤਾਂ ਦੱਸਿਆ ਸੁਨੀਤਾ ਨੇ ਬਾਅਦ ਵਿੱਚ ਜਦ ਪੁੱਛਿਆ ਵਾ।
ਉਹ ਸੁਨੀਤਾ ਘਰ ਦੀ ਮੈਂਬਰ ਨਹੀਂ, ਸੁਨੀਤਾ ਸਾਡੇ ਘਰ ਦੀ ਮੈਂਬਰ ਹੈ, ਜੇ ਉਹਨੂੰ ਦੱਸ ਦਿਆ, ਉਹਨੂੰ ਦੱਸਤਾ ਤਾਂ ਕੀ ਗੱਲ ਹੋ ਗਈ?
ਨਹੀਂ ਜਾਣੀ ਸੁਨੀਤਾ ਨੂੰ ਦੱਸਣਾ ਹੈ, ਮਾਂ ਘਰ ਬੈਠੀ, ਮਾਂ ਨੂੰ ਨਹੀਂ ਪੁੱਛਣਾ।
ਉਹ ਚੱਲ ਮਾਂ ਨੂੰ ਵੀ ਪੁੱਛ ਲਊਗੀ, ਕਹਿ ਦਿੰਦੇ ਆ ਉਹਨੂੰ।
ਮੇਰੀ ਇਸ ਘਰ ਵਿੱਚ ਨਾ ਚੱਲੀ ਆ ਨਾ ਚੱਲਣ ਦੇਣੀ ਆ, ਨਿਆਣੇ ਸਿਰ ਤੇ ਚੜਾ ਲੈ।
ਉਹ ਭਰਾਵਾ ਤੇਰੀ ਓ ਚੱਲਦੀ ਆ, ਤੈਨੂੰ ਕਾਹਦਾ ਭੁਲੇਖਾ, ਤੇਰੀ ਓ ਚੱਲਦੀ ਆ।
ਹਾਂ,
ਤੁਸੀਂ ਆਪਣੀਆਂ ਮਾਰੀ ਜਾਂਦੇ ਆ, ਮੇਰੀ ਵੀ ਗੱਲ ਸੁਣ ਲਓ।
ਹਾਂ ਦੱਸ ਭਾਈ।
ਜੇ ਤੁਹਾਡੀ ਨਹੀਂ ਸੁਣਦੀ, ਮੈਂ ਪੁੱਛ ਲੈਣੀ ਉਹਨੂੰ, ਕਿੱਥੋਂ ਆਈ ਆ ਤੂੰ।
ਤੂੰ ਬਣ ਲਾ ਵੱਡੀ ਦਾਦੀ, ਤੂੰ ਪੁੱਛ ਲੈ ਪੂਜਾ ਨੂੰ ਜੋ ਪੁੱਛਣਾ।
ਤੁਸੀਂ ਬੁਲਾਓ ਤਾਂ ਸਹੀ ਪੂਜਾ ਨੂੰ ਪਹਿਲਾਂ।
ਮੈਂ ਬੁਲਾ ਲਾ ਨੂੰ ਪੂਜਾ ਨੂੰ, ਪਰ ਖਿਆਲ ਰੱਖੀ ਅਸੀਂ ਤਾਂ ਰਹਿਣਾ ਘਰੇ ਇਕੱਠੇ, ਮੁੜ ਕੇ ਤੈਨੂੰ ਪੀਜ਼ਾ ਨਹੀਂ ਮਿਲਣਾ।
ਬੁਲਾਓ। ਕੋਈ ਨਹੀਂ, ਮੈਂ ਬਰਗਰ ਖਾ ਲਿਆ ਕਰੂੰਗੀ।
ਚੱਲ ਕੋਈ ਨਹੀਂ, ਬਾਹਰ ਗਿਆ ਨੇ। ਪੂਜਾ ਪੁੱਤ ਆਈ 2 ਮਿੰਟ ਜਰਾ ਸੁਣੀ ਤੇਰੀ ਮਾਸੀ ਦੇ ਨਾਲ ਗੱਲ ਕਰਨਾ ਚਾਹੁੰਦੀ ਆ।
ਹਾਂਜੀ ਡੈਡ ਜੀ।
ਆ ਪੁੱਤ, ਤੇਰੀ ਮਾਸੀ ਕਹਿੰਦੀ ਗੱਲ ਕਰਨੀ ਆ, ਬੈਠ ਉੱਥੇ ਸੁਣ ਮਾਸੀ ਦੀ ਗੱਲ।
ਪੂਜਾ, ਤੂੰ ਕਿੱਥੇ ਗਈ ਹੋਈ ਸੀ ਸਵੇਰ ਦੀ ਪੁੱਤ? ਘਰਦਿਆਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਤੂੰ ਕਿੱਥੇ ਹੈਗੀ ਆ।
ਮਾਸੀ ਜੀ, ਮੈਂ ਦੱਸ ਕੇ ਗਈ ਆ, ਮੈਂ ਏਦਾਂ ਥੋੜੀ ਜਾਊਂਗੀ। ਕੀ ਗੱਲ ਹੋਈ, ਤੁਸੀਂ ਏਦਾਂ ਕਾਹਤੇ ਕਰਦੇ ਆ? ਮਾਸੀ ਜੀ ਕੀ ਕਹੀ ਜਾਂਦੇ ਮੈਨੂੰ?
ਉਹ ਪੁੱਤ, ਮੈਂ ਥੋੜਾ ਤੈਨੂੰ ਕੁਛ ਕਹਿਣਾ, ਤੇਰੀ ਮਾਸੀ ਕਹਿੰਦੀ ਗੱਲ ਕਰਨੀ ਆ ਵੀ ਕੁੜੀ ਦੱਸ ਕੇ ਨਹੀਂ ਗਈ, ਮੈਨੂੰ ਤਾਂ ਪਤਾ ਹੀ ਨਹੀਂ।
ਡੈਡੀ ਜੀ, ਮੈਂ ਦੱਸ ਕੇ ਗਈ ਆ ਸੁਨੀਤਾ ਨੂੰ, ਨਾ ਮੰਮੀ ਜੀ ਮੈਨੂੰ ਦਿਸੇ, ਨਾ ਤੁਸੀਂ ਮੈਨੂੰ ਦਿਸੇ।
ਤੇ ਮੈਂ ਤਾਂ ਘਰੇ ਹੀ ਆਇਆ ਸੀ।
ਫਿਰ ਮੈਂ ਸੁਨੀਤਾ ਨੂੰ ਦੱਸ ਕੇ ਚਲ ਗਈ, ਇਹਦੇ ਵਿੱਚ ਮਾਸੀ ਜੀ ਕਿਹੜੀ ਵੱਡੀ ਗੱਲ ਆ? ਸੁਨੀਤਾ ਘਰ ਦੀ ਮੈਂਬਰ ਨਹੀਂ ਹੈਗੀ?
ਇਹ ਮੈਂਬਰ ਤਾਂ ਹੈਗੀ ਪੁੱਤ, ਇਹ ਥੋੜੋ ਗੱਲ ਹੈਗੀ ਆ। ਮੰਮੀ ਵੱਡੇ ਆ ਕਿ ਸੁਨੀਤਾ ਵੱਡੀ ਆ? ਮੰਮੀ ਨੂੰ ਦੱਸਣ ਦਾ ਫਰਜ਼ ਬਣਦਾ ਤੇਰਾ ਪੁੱਤ।
ਨਹੀਂ, ਉਹ ਤਾਂ ਠੀਕ ਆ, ਪਰ ਮੈਂ ਦੱਸ ਕੇ ਗਈ ਆ। ਸੁਨੀਤਾ, ਤੂੰ ਨਹੀਂ ਦੱਸਿਆ ਮੰਮੀ ਜੀ ਨੂੰ?
ਮੈਂ ਤਾਂ ਦੱਸਿਆ ਸੀਗਾ ਮੰਮੀ ਜੀ ਨੂੰ, ਮੈਂ ਕਿਹਾ ਬਾਜ਼ਾਰ ਗਈ ਹੋ ਆ, ਹਜੇ ਤੱਕ ਆਈ ਨਹੀਂ ਹੈਗੀ।
ਡੈਡੀ ਜੀ, ਐਡਾ ਵੀ ਕੀ ਇਸ਼ੂ ਹੋ ਗਿਆ, ਹੁਣ ਜਾਣਾ ਆਣਾ ਬਣਦਾ ਹੀ ਆ।
ਚੱਲ ਜਾਣਾ ਆਣਾ ਤਾਂ ਬਣਦਾ ਪੁੱਤ, ਤੂੰ ਆਪਣੀ ਮਾਂ ਨੂੰ ਦੱਸ ਜਾ ਯਾਰ।
ਠੀਕ ਆ ਡੈਡੀ ਜੀ, ਗਲਤੀ ਹੋ ਗਈ, ਅੱਗੇ ਤੋਂ ਮੈਂ ਦੱਸ ਕੇ ਜਾਊਂਗੀ।
ਅੱਗੇ ਤੇ ਖਿਆਲ ਰੱਖਿਆ ਕਰ। ਠੀਕ ਹੈ, ਐਵੇਂ ਮਾੜੀ ਮਾੜੀ ਗੱਲ ਦਾ ਇਸ਼ੂ ਨਹੀਂ ਬਣਨਾ ਚਾਹੀਦਾ, ਚੰਗਾ ਨਹੀਂ ਲੱਗਦਾ ਪੁੱਤ।
ਹਾਂਜੀ, ਠੀਕ ਆ ਡੈਡੀ ਜੀ, ਮੇਰੇ ਤੋਂ ਗਲਤੀ ਹੋ ਗਈ ਮੰਮੀ ਜੀ, ਮੈਂ ਤੁਹਾਨੂੰ ਦੱਸ ਕੇ ਜਾਊਂਗੀ ਅੱਗੇ ਤੋਂ।
ਜਦ ਸੁਨੀਤਾ ਨੂੰ ਦੱਸਤਾ ਸੀਗਾ, ਕੋਈ ਗੱਲ ਨਹੀਂ, ਇਹਨੂੰ ਵੀ ਨਹੀਂ ਗੁੱਸਾ ਕਰਨਾ ਚਾਹੀਦਾ ਬਹੁਤਾ। ਘਰ ਦੇ ਵਿੱਚ ਜਿਹੜਾ ਮੈਂਬਰ ਸਾਹਮਣੇ ਸੀਗਾ ਉਹਨੂੰ ਦੱਸਤਾ। ਕੋਈ ਗੱਲ ਨੀ, ਤੂੰ ਅੱਗੇ ਤੇ ਖਿਆਲ ਰੱਖੀ ਮੇਰੀ ਧੀ, ਦੱਸ ਕੇ ਜਾਇਆ ਕਰ ਮਾਂ ਆਪਣੀ ਨੂੰ।
ਹਾਂਜੀ, ਠੀਕ ਆ ਡੈਡੀ ਜੀ।
ਆਹੋ, ਠੀਕ ਹੈ।
ਤੁਸੀਂ ਮਾਸੀ ਜੀ ਗੁੱਸੇ ਤਾਂ ਨਹੀਂ ਹੈਗੇ ਹੁਣ?
ਨਹੀਂ, ਮੈਂ ਨਹੀਂ ਗੁੱਸੇ ਪੁੱਤ, ਮੈਂ ਹੁਣ ਜਾਣਾ ਆ।
ਅੱਛਾ ਜੀ, ਕੋਈ ਨਹੀਂ, ਰਹਿ ਲੈਂਦੇ ਤੁਸੀਂ।
ਬਸ ਨਹੀਂ, ਨਿਆਣੇ ਵੀ ਮਗਰ ਕੱਲੇ ਆ।
ਨਹੀਂ, ਕਿੰਨੇ ਦਿਨ ਬਾਅਦ ਤੁਸੀਂ ਆਏ ਆ, ਹੁਣ ਤੁਸੀਂ ਰਹਿ ਕੇ ਜਾਓ। ਚਲ ਦੀਦੀ ਹੁਣੀ ਹੈਗੀਆਂ ਹੀ ਆ।
ਕੋਈ ਨਹੀਂ, ਮੈਂ ਫੇਰ ਆ ਜਾਊਂਗੀ ਰਹਿਣ ਲਈ, ਨਾਲੇ ਕੱਪੜੇ ਲੀੜੇ ਲੈ ਆਉਂਗੀ ਆਪਣੇ।
ਹਾਂ ਪੁੱਤ।
ਮੈਂ ਕਿਹਾ ਰਸੋਈ ਸਾਫ਼ ਕਰਨ ਵਾਲੀ, ਮੈਂ ਰਸੋਈ ਸਾਫ਼ ਕਰ ਦੇਵਾਂ। ਤੁਸੀਂ ਬੈਠੋ, ਮਾਸੀ ਜੀ ਨਾਲ ਗੱਲਾਂ ਕਰੋ।
ਆਹੋ, ਚੱਲ ਕਰ ਲਓ, ਕਰ ਲਓ।
ਮਾਸੀ ਜੀ, ਹੁਣ ਸ਼ਾਮ ਤੱਕ ਰਹਿ ਲਓ ਤੁਸੀਂ।
ਬਹਿ ਜਾ 2 ਮਿੰਟ, ਮੈਂ ਵੀ ਚੱਲੀ ਆ ਪੁੱਤ। ਆਹੋ।
ਮਾਸੀ ਜੀ, ਚੱਲ ਜਿਓ, ਕੋਈ ਨਹੀਂ, ਸ਼ਾਮ ਤੱਕ ਚੱਲ ਜਿਓ ਤੁਸੀਂ।
ਉਹ ਨਹੀਂ, ਮੈਂ ਟਾਈਮ ਨਾਲ ਨਿਕਲਾਂ, ਫਿਰ ਬੱਸਾਂ ਬੁੱਸਾਂ ਮਿਲਦੀਆਂ ਨਹੀਂ ਹੈਗੀਆਂ ਗੱਲਾਂ ਹੋਰ।
ਚਲੋ ਦੇਖ ਲਓ ਫਿਰ ਜਿੱਦਾਂ ਤੁਹਾਨੂੰ ਸਹੀ ਲੱਗਦਾ।
ਨਹੀਂ, ਮੈਂ ਵੀ ਚੱਲਦੀ ਹਾਂ ਹੁਣ।
ਅਟਕ ਲੈਂਦੀ ਸਮਾਂ ਨਾ।
ਹੁਣ ਜੇ ਘੜੀ ਘੰਟਾ ਹੋਰ ਅਟਕ ਲੈਂਦੀ ਤਾਂ ਕਿਆ ਹੋਣ ਲੱਗਾ?
ਭੈਣ, ਨਿਆਣੇ ਵੀ ਮਗਰ ਕੱਲੇ ਆ ਤੇ ਫਿਰ ਬੱਸਾਂ ਦਾ ਵੀ ਕੋਈ ਪਤਾ ਨਹੀਂ ਹੁੰਦਾ।
ਬੜੀ ਛੇਤੀ ਕਾਹਲੀ ਪਾ ਲਈ ਤੇ ਜਾਣ ਦੀ।
ਕਾਹਲੀ ਹੁਣ ਮੈਂ ਸਵੇਰ ਦੀ ਤਾਂ ਆਈ ਹੋਈ ਆ।
ਚੱਲ ਕੋਈ ਗੱਲ ਨੀ, ਤਾਂ ਕਿਆ ਹੋ ਗਿਆ, ਦਿਹਾੜੀ ਹੋਰ ਸਹੀ।
ਹੋਰ ਤੇ ਨਿਆਣੇ ਮਗਰ ਕੱਲੇ ਆ ਭਾਜੀ, ਹੋਰ ਨਹੀਂ ਕੋਈ ਗੱਲ।
ਚੱਲ ਠੀਕ ਆ, ਤੇਰੀ ਮਰਜ਼ੀ ਆ ਭਾਈ। ਚੰਗਾ, ਮੈਂ ਵੀ ਫਿਰ ਕਰ ਲਵਾਂ ਆਪਣਾ ਕੰਮ।
ਹੋਰ ਚੰਗਾ, ਕਰੋ ਕਰੋ, ਕੰਮ ਤਾਂ ਕਰਨਾ ਹੀ ਆ। ਚੰਗਾ ਪੁੱਤ, ਠੀਕ ਆ।
ਠੀਕ ਆ, ਆਇਓ ਫੇਰ ਤੁਸੀਂ।
ਹਾਂ, ਮੈਂ ਆਉਂਗੀ, ਮੰਮੀ ਮੋਹਰੇ ਬੋਲਿਆ ਨਾ ਕਰੋ, ਧਿਆਨ ਰੱਖਿਓ, ਮੰਮੀ ਦਾ ਵੀ ਧਿਆਨ ਰੱਖੋ, ਆਪਣਾ ਵੀ ਧਿਆਨ ਰੱਖੋ। ਆਹੋ।
ਮੈਂ ਕਿਹਾ ਮੰਮੀ ਜੀ, ਮਾਸੀ ਰਾਤ ਰਹਿ ਲੈਂਦੇ, ਬਹੂਆਂ ਸੀਗੀਆਂ ਹੀ ਘਰ।
ਉਹ ਚੱਲ ਹੁਣ ਨਹੀਂ ਵੀ ਸਰਦਾ ਰਹਿ ਕੇ, ਵਾਂਢੇ ਜਾ ਕੇ ਰਾਤ ਰਹਿ ਕੇ ਨਹੀਂ ਵੀ ਸਰਦਾ ਹੈਗਾ, ਸਿਆਣਾ ਬੰਦਾ ਵੀ ਘਰ ਜ਼ਰੂਰੀ ਆ।
ਇਹ ਤਾਂ ਗੱਲ ਹੈਗੀ ਆ।
ਆਹੋ।
ਮੰਮੀ, ਮੈਂ ਤੁਹਾਨੂੰ ਇੱਕ ਜ਼ਰੂਰੀ ਗੱਲ ਦੱਸਣੀ ਆ।
ਕੀ ਗੱਲ ਹੋ ਗਈ?
ਮੈਂ ਤਾਂ ਤਾਂ ਨਹੀਂ ਉਦੋਂ ਦੱਸਿਆ ਤੁਹਾਨੂੰ, ਡੈਡ ਜੀ ਬੈਠੇ ਸੀ ਤੇ ਮਾਸੀ ਬੈਠੇ ਸੀ, ਮੈਂ ਤਾਂ ਨਹੀਂ ਕੋਈ ਗੱਲ ਕੀਤੀ।
ਹੂੰ।
ਹੁਣ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ। ਜਦੋਂ ਪੂਜਾ ਨਾ ਬਾਜ਼ਾਰ ਤੋਂ ਆਈ ਆ, ਸਿੱਧੀ ਆਪਣੇ ਕਮਰੇ 'ਚ ਨੂੰ ਗਈ ਆ।
ਹਾਂ।
ਉਹਦੇ ਕੋਲ ਤਿੰਨ ਦੱਥੀਆਂ 500-500 ਦੀਆਂ, ਤਿੰਨ ਦੱਥੀਆਂ।
ਹੈਂ? ਉਹ ਕਿੱਥੋਂ ਆ ਗਈਆਂ ਉਹਦੇ ਕੋਲ?
ਪਤਾ ਨਹੀਂ ਮੰਮੀ, ਮੈਂ ਨਾ ਅਲਮਾਰੀ 'ਚ ਰੱਖਦੀ ਦੇਖਿਆ ਉਹਨੂੰ।
ਨਹੀਂ, ਛਿੰਦਾ ਤਾਂ ਪੈਸੇ ਪਾਉਂਦਾ ਆਪਣੇ ਡੈਡੀ ਦੇ ਨਾਂ ਤੇ, ਇਹਦੇ ਕੋਲ ਪੈਸੇ ਇੰਨੇ ਕਿੱਥੋਂ ਆ ਗਏ?
ਪਤਾ ਨਹੀਂ ਮੰਮੀ ਮੈਨੂੰ, ਇਹ ਤਾਂ ਆਪਾਂ ਨੂੰ ਨਿਚੋੜ ਕੱਢਣਾ ਹੀ ਪੈਣਾ ਆ।
ਇਹ ਮੈਨੂੰ ਲੱਗਦਾ ਵੀ ਕੁੰਡੀ ਮਾਰਦੇ ਆ ਵਿੱਚੋਂ ਇਹ।
ਲੱਗਦਾ ਮੈਨੂੰ ਸ਼ਿੰਦਾ ਭਾਜੀ ਤਾਂ ਨਹੀਂ ਕਿਤੇ ਪੈਸੇ ਇਹਨੂੰ ਭੇਜਦਾ ਲੱਗ।
ਫੇ ਉਹੀ ਤਾਂ, ਪੈਸੇ ਇੰਨੇ ਇਹਦੇ ਕੋਲ ਆਏ ਕਿੱਥੋਂ ਆ?
ਆਹੋ, ਜਿਹੜਾ ਇੰਨਾ ਟਾਈਮ ਬਾਜ਼ਾਰ ਲਾਇਆ ਈ, ਕੀ ਪਤਾ ਬੈਂਕ ਗਈ ਹੋਵੇ ਇਹ, ਹੈਨਾ?
ਆਹੋ।
ਮਾੜੀ ਜਿਹਾ ਤੁਸੀਂ ਧੂਰ ਰੱਖਿਓ।
ਕੋਈ ਗੱਲ ਨਹੀਂ ਹੁਣ। ਕੋਈ ਗੱਲ ਨਹੀਂ।
ਹਾਂ ਮੰਮੀ ਜੀ, ਨਾਲੇ ਇੱਕ ਮੇਰੀ ਗੱਲ ਹੋਰ ਸੁਣ ਲਓ, ਇਹ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਮੈਂ ਤੁਹਾਨੂੰ ਦੱਸਿਆ ਪੈਸਿਆਂ ਦਾ।
ਨਾ, ਮੈਂ ਹੁਣ ਤਾਂ ਮੈਂ ਪੁੱਛਣਾ ਹੀ ਨਹੀਂ ਹੈਗਾ, ਨਾਲ ਤਾਂ ਡੈਡੀ ਘਰ ਵਾ, ਕਿਸ ਪਾਸੇ ਜਾਊਗੇ ਬਾਅਦ ਵਿੱਚ ਮੈਂ ਪੁੱਛਦੀ ਆ ਇਹਨੂੰ, ਨਹੀਂ ਤੇ ਮੇਰੇ ਪੇਸ਼ ਪੈ ਜਾਣਾ।
ਹੂੰ ਹੂੰ ਠੀਕ ਹੈ,
ਨਾਲ ਮੈਂ ਪੁੱਛ ਤਾਂ ਲਵਾਂ ਵੀ ਵੈਸੇ ਆਏ ਕਿੱਥੋਂ ਇਹਦੇ ਕੋਲ ਇੰਨੇ।
ਪੁੱਛਣਾ ਚਾਹੀਦਾ ਹੀ ਆ।
ਸਾਨੂੰ ਥੋੜੀ ਕੋਈ ਸੱਚ ਦੱਸਦੇ ਆ ਇਹ।
ਨਾ ਡੈਡੀ ਵੀ ਦੇਖ ਲਾ ਉਹਦੀਆਂ ਸਿਫਤਾਂ ਕਰੀ ਗਏ, ਇੱਕ ਵਾਰੀ ਨਹੀਂ ਕਿਹਾ ਵੀ ਕੁੜੀ ਨੇ ਵਧੀਆ ਕੰਮ ਵਧੀਆ ਕੀਤਾ ਵੀ ਉਹ ਗਈ ਸੀ, ਸਾਰਾ ਨਿਬੇੜ ਲਿਆ ਮਗਰੋਂ ਉਹਦੇ।
ਡੈਡੀ ਵੀ ਛਿੰਦੇ ਵਾਂਗ ਬਸ ਉਹਦੀ ਪੂਛ ਪੂਛ ਕਰਦਾ ਹੈ।
ਨਾ
ਆਹੋ, ਛਿੰਦੇ ਨੇ ਤਾਂ ਕਹਿਣਾ ਹੀ ਆ, ਪੂਛ ਪੂਛ ਕਰਨੀ ਆ। ਡੈਡੀ ਵੀ ਉਹਦੀਆਂ ਬਸ ਮੰਨਦਾ ਤਾਂ ਉਹਦੀ ਪੂਛ ਪੂਛ ਕਰਦਾ ਹੈ। ਅੱਛਾ, ਮੇਰੀ ਗੱਲ ਸੁਣ, ਜਾ ਕੇ ਦੇਖ ਹੱਥ ਘੜੀ ਸੁਣਦੀ ਵੀ ਨਾ ਹੋਵੇ, ਕਰ ਲਵੋ ਕੰਮ ਕੁਮ ਕੋਈ, ਤਾਂ ਦੇਖਦੀ ਫਿਰ ਪੈਸੇ ਦਾ ਮੈਂ ਕੀ ਕਰਨਾ ਹੈ। ਦੇਖ ਲੈ ਉੱਠ ਕੇ, ਮੈਂ ਵੀ ਦੇਖਾਂ ਬਾਹਰ ਮਾੜਾ ਜਿਹਾ ਕੁਛ।
ਆਹੋ ਠੀਕ ਆ।
ਪੂਜਾ, ਕੋਈ ਗੱਲੇ ਨਹੀਂ ਸੁਣਦੀ ਆ, ਖਰੇ ਕਿੱਧਰ ਚਲੀਆਂ ਗਈਆਂ। ਸੁਨੀਤਾ,
ਹਾਂਜੀ ਮੰਮੀ ਜੀ।
ਕਿੱਧਰ ਚਲੀਆਂ ਗਈਆਂ ਸੀ ਪੁੱਤ? ਮੈਂ ਕਾਦੀ ਹੱਕ ਮਾਰਦੀ ਆ।
ਮੰਮੀ ਬਸ ਕੁਛ ਨਹੀਂ, ਡੈਡ ਜੀ ਕਹਿੰਦੇ ਮੈਨੂੰ ਚਾਹ ਦੇ ਦਿਓ, ਤੁਸੀਂ ਬਾਜਾਂ ਲੱਗ ਮਨ, ਮੈਂ ਇੱਧਰ ਨੂੰ ਆ ਗਈ, ਪੂਜਾ ਦੀ ਚਾਹ ਦੇਣ ਚਲ ਗਈ ਉਧਰ ਡੈਡ ਜੀ ਨੂੰ।
ਡੈਡੀ ਜੀ ਇਕੱਲੇ ਚਾਹ ਪੀਣ ਲੱਗ ਪਏ ਬੈਠ ਕੇ।
ਤੇ ਤੁਸੀਂ ਪਾਠ ਕਰਦੇ ਸੀਗੇ?
ਮੈਂ ਤਾਂ ਕਰਦੀ ਵਿਹਲੀ ਹੋਈ ਹਾਂ ਪਾਠ ਕਰਕੇ ਪੁੱਤ।
ਅੱਛਾ ਚਲੋ ਆ ਜਾਓ ਪੀ ਲਓ ਫਿਰ, ਡੈਡ ਜੀ ਕਹਿੰਦੇ ਤੁਸੀਂ ਜਾਣਾ ਹੈ ਨਾਲੇ ਆਪਾਂ।
ਆਹੋ, ਮੈਂ ਨਾਲੇ ਜਾਣਾ ਡੈਡੀ ਜੀ ਦੇ।
ਹਾਂਜੀ ਹਾਂਜੀ ਹੂੰ ਚਲੋ ਆ ਜਾਓ ਮੰਮੀ, ਚਾਹ ਪੀ ਲਓ ਤੁਸੀਂ।
ਹਾਂ ਹਾਂ ਚੱਲ ਤੁਰ। ਲੈ ਤਾਂ ਸਰਦਾਰ ਜੀ ਚਾਹ ਇਕੱਲੇ ਇਕੱਲੇ ਪੀ ਗਏ ਤੁਸੀਂ।
ਉਹ ਕੱਲੇ ਕੱਲੇ ਕਾਹਨੂੰ ਪੀਣੀ ਸੀ ਭਾਈ?
ਹਾਂ, ਮੇਰੀ ਵੇਟ ਵੀ ਨਹੀਂ ਕੀਤੀ।
ਉਹ ਕੁੜੀ ਨੇ ਚਾਹ ਬਣਾ ਲਈ ਗਰਮ ਗਰਮ, ਕਹਿੰਦੀ ਚੱਲ ਪੀ ਲਓ। ਉਹ ਮੈਂ ਤਾਂ ਕਿਹਾ ਹੁਣ ਪਾਠ ਕਰਦੇ ਆ, ਕਾਹਨੂੰ ਹੈ ਨਾ ਡਿਸਟਰਬ ਕਰਨਾ ਆ। ਕੋਈ ਗੱਲ ਨਹੀਂ ਭਾਈ, ਗੁੱਸਾ ਨਾ ਕਰ, ਮੈਂ ਮਾਰਦਾ ਹਾਂ ਕੁੜੀਆਂ ਨੂੰ ਚਾਹ ਦਿੰਦੇ ਆ। ਕਿਹੜੇ ਕੁੜੀਓ, ਲਿਆਓ ਚਾਹ ਪਿਲਾਓ ਮੰਮੀ ਆਪਣੀ ਨੂੰ।
ਮੈਂ ਤਾਂ ਪਾਠ ਕਰਕੇ ਕਰਦੀ ਬੈਠੀ ਆ।
ਹਾਂਜੀ ਹਾਂਜੀ ਡੈਡੀ, ਆਣੇ ਲੱਗੇ ਸੀਗੇ। ਆ ਲਓ ਮੰਮੀ ਚਾਹ।
ਚਲੋ। ਮੰਮੀ ਤੁਹਾਡੀ ਗੁੱਸਾ ਕਰ ਗਈ, ਕਹਿੰਦੀ ਕੱਲੇ ਕੱਲੇ ਚਾਹ ਪੀ ਲਈ, ਅੱਗੇ ਤੇ ਮੈਨੂੰ ਕੱਲੇ ਨੂੰ ਚਾਹ ਨਹੀਂ ਦੇਣੀ ਤੁਸੀਂ, ਲੜਾਈ ਕਰਾਉਂਗੀਆਂ ਸਾਡੀ।
ਨਹੀਂ ਮੰਮੀ ਜੀ, ਪਾਠ ਕਰਦੇ ਸੀਗੇ ਤਾਂ ਕਰਕੇ ਨਹੀਂ ਦਿੱਤੀ ਚਾਹ।
ਉਹ ਮੈਂ ਵੀ ਇੱਦਾਂ ਹੀ ਕਹਿੰਦਾ ਸੀਗਾ ਵੀ ਚੱਲ ਹੁਣ ਬਾਅਦ ਚ ਪੀ ਲਊਗੇ, ਪਰ ਹੁਣ ਤੈਨੂੰ ਪਤਾ
ਆ ਲੈ ਲਓ ਮੰਮੀ ਜੀ।
ਮੈਂ ਤਾਂ ਹੱਸਦੀ ਉਹਦੇ ਜਾਣ ਕੇ ਛੇੜਦੀ ਸੀਗੀ, ਮੈਂ ਕਿਹਾ ਚਾਹ ਸਰਦਾਰ ਜੀ ਇਕੱਲੇ ਪੀ ਗਏ ਬੈਠ ਕੇ।
ਇਤਰਾਜ਼ ਹੋ ਗਿਆ। ਨਾਲੇ ਪਰਮਜੀਤ ਦੇਖ, ਸੁਣ ਮੇਰੀ ਗੱਲ, ਤੂੰ ਹੋ ਤਿਆਰ, ਆਪਾਂ ਜਾਈਏ ਨਾਨਕਿਆਂ ਵੱਲ ਜਾਣਾ ਘੁੰਮਣ ਅੱਜ।
ਜਾਣ ਨੂੰ ਤਾਂ ਉਸ ਵੇਲੇ ਮੈਨੂੰ ਕਹੀ ਜਾਂਦੇ, ਜਾਣਾ ਕਿੱਥੇ ਮੈਨੂੰ ਦੱਸਿਆ ਤਾਂ ਹੈ ਨੀ।
ਉਹ ਭਰਾ ਨਾਨਕੇ ਜਾਣਾ, ਕਾਹਦੇ ਨਹੀਂ ਸੁਣਦੀ ਗੱਲ ਮੇਰੀ? ਨਾਨਕੀ ਜਾਣਾ, ਵੀਰੇ ਮਾਮੇ ਦਾ ਫੋਨ ਆਇਆ ਵਾ, ਕਹਿੰਦਾ ਆ ਜਿਓ, ਨਾਲੇ ਬਹੂਆਂ ਨਾਲ ਲਿਆਇਓ, ਮਿਲ ਜਾਓ।
ਤੇ ਸ਼ੇਖੂਪੁਰ ਨੂੰ ਜਾਣਾ ਹੁਣ ਆਪਾਂ?
ਸ਼ੇਖੂਪੁਰ ਨੂੰ ਜਾਣਾ ਆਪਾਂ ਪਿੰਡ ਨੂੰ, ਸ਼ਹਿਰ ਵਾਲੇ ਤਾਂ ਮਿਲਦੇ ਰਹਿੰਦੇ ਆ।
ਅੱਛਾ ਠੀਕ ਆ।
ਠੀਕ ਆ, ਚੱਲ ਕਰ ਤਿਆਰ ਤੇ ਮੈਂ ਤੁਹਾਨੂੰ ਦੇਖਦਾ ਗੱਡੀ ਨੂੰ, ਤੇ ਤੁਸੀਂ ਹੋਵੋ ਤਿਆਰ, ਕੁੜੀਆਂ ਨੂੰ ਵੀ ਕਰ ਲਾ ਤਿਆਰ, ਗੱਡੀ 'ਚ ਜਾਣਾ ਮੁੜ ਆਉਣਾ।
ਅੱਛਾ ਠੀਕ ਹੈ, ਮੈਂ ਕਹਿੰਨੀ ਆ ਕੁੜੀਆਂ ਨੂੰ।
ਠੀਕ ਹੈ, ਛੇਤੀ ਮੁੜ ਆਵਾਂਗੇ। ਚੱਲ ਠੀਕ ਹੈ ਫਿਰ। ਹੈ
ਅੱਛਾ ਮੇਰੀ ਗੱਲ ਸੁਣੋ, 2 ਮਿੰਟ ਬੈਠਿਓ।
ਹਾਂ ਦੱਸ ਹੁਣ।
ਮੈਂ ਕਿਹਾ ਤੁਸੀਂ ਕਹਿੰਦੇ ਵੀ ਨਿਆਣਿਆਂ ਨੂੰ ਤਿਆਰ ਕਰ ਲਵੋ, ਠੰਡ ਹੈਗੀ ਆ, ਆਪਾਂ ਹੀ ਜਾ ਆਉਂਦੇ ਹਾਂ, ਨਿਆਣਿਆਂ ਨੂੰ ਰਹਿਣ ਦੇਵੋ।
ਉਹ ਚੱਲ ਗੱਡੀ 'ਚ ਜਾਣਾ, ਠੰਡ ਕਾਹਦੀ ਲੱਗਣ ਲੱਗੀ ਆ? ਤੂੰ ਕਰ ਤਿਆਰ ਨਿਆਣਿਆਂ ਨੂੰ, ਇੱਥੇ ਕਿਹੜਾ ਮੋਟਰਸਾਈਕਲ ਤੇ ਜਾਣਾ ਨਿਆਣਿਆਂ ਨੇ, ਗੱਡੀ 'ਚ ਜਾਣਾ ਹੈ। ਕਰ ਤਿਆਰ।
ਚਲ ਦੇਖ।
ਹਾਂਜੀ, ਸਤਿ ਸ਼੍ਰੀ ਅਕਾਲ ਸਤਿ ਭਲਾ, ਕੀ ਹਾਲ ਆ? ਅੱਛਾ, ਹੋਰ ਠੀਕ ਆ ਸਭ? ਇੱਧਰ ਵੀ ਠੀਕ ਹੈ ਹੀ ਆ, ਠੀਕ ਹੈ ਸਭ। ਹੋਰ ਸੁਣਾਓ? ਅੱਛਾ ਅੱਛਾ, ਸ਼ਹਿਰ ਵੱਲ ਗੇੜਾ ਮਾਰਨਾ ਹੈ? ਆ ਜਾਓ ਆ ਜਾਓ, ਕੋਈ ਗੱਲ ਨਹੀਂ, ਤੁਸੀਂ ਆ ਜਾਓ ਹਨਾ, ਘਰੇ ਹੀ ਆ ਮੈਂ, ਘਰੇ ਹੀ ਆ। ਆ ਜਾਓ ਆ ਜਾਓ, ਕੋਈ ਗੱਲ ਨਹੀਂ, ਆ ਜਾਓ। ਪੁੱਛਣ ਵਾਲੀ ਭਰਾ ਚ ਕਿਹੜੀ ਗੱਲ ਆ, ਦੱਸ, ਕਮਾਲ ਦੀ ਗੱਲ ਹੈ, ਧੀਆਂ ਘਰ ਨੂੰ ਪੁੱਛ ਕੇ ਆਈਦਾ। ਆ ਜਾਓ ਆ ਜਾਓ, ਜਦੋਂ ਮਰਜ਼ੀ ਆ ਜਾਓ, ਕੋਈ ਨੀ, ਹੁਣੇ ਆਣਾ ਹੁਣੇ ਆਇਓ, ਮੈਂ ਵੇਟ ਕਰ ਰਿਹਾ ਤੁਹਾਡੀ, ਕੋਈ ਗੱਲ ਨਹੀਂ, ਆ ਜਾਓ, ਘਰੇ ਹੀ ਆ। ਠੀਕ ਹੈ ਠੀਕ ਹੈ, ਚੱਲ ਠੀਕ ਹੈ, ਓਕੇ, ਬਾਕੀ ਮਿਲ ਕੇ ਕਰਦੇ ਹਾਂ ਗੱਲ, ਓਕੇ।
ਪੂਜਾ, ਸੁਨੀਤਾ, ਉਰੇ ਆਓ, ਗੱਲ ਸੁਣੋ ਮੇਰੀ ਆ ਕੇ।
ਹਾਂਜੀ ਮੰਮੀ ਆਏ।
ਹਾਂਜੀ ਮੰਮੀ ਜੀ।
ਅੱਛਾ ਤਿਆਰ ਹੋ ਜਾਓ, ਤੁਹਾਡਾ ਡੈਡੀ ਕਹਿੰਦੇ ਫਿਰ ਤੇ ਸ਼ੇਖੂਪੁਰ ਨੂੰ ਜਾਣਾ, ਮਾਮਾ ਜੀ ਉਹਨਾਂ ਦਾ ਫੋਨ ਆਇਆ, ਜਾਣਾ, ਕਹਿੰਦੇ ਨਿਆਣਿਆਂ ਨਾਲ ਤਿਆਰ ਕਰ ਲਵੋ।
ਮੰਮੀ ਮੇਰੀ ਗੱਲ ਇੱਕ ਸੁਣੋ, ਪ੍ਰਭ ਨੂੰ ਤਾਂ ਛੁੱਟੀ ਨਹੀਂ ਮਿਲਣੀ ਹੈਗੀ, ਏਦਾਂ ਕਰੋ ਤੁਸੀਂ ਸੁਨੀਤਾ ਨੂੰ ਲੈ ਜਾਓ ਨਾਲ।
ਹਾਂ ਨਾ ਮੇਰੀ ਗੱਲ ਸੁਣ, ਤੈਂ ਕਿਹੜੀ ਗੱਲੋਂ ਨਹੀਂ ਜਾਣਾ ਹੈਗਾ?
ਨਹੀਂ ਮੰਮੀ ਤੁਹਾਨੂੰ ਵੀ ਤਾਂ ਪਤਾ ਹੀ ਹੈ ਪ੍ਰਭ ਦੀ ਪੜ੍ਹਾਈ ਦਾ।
ਇੱਕ ਛੁੱਟੀ ਨਾਲ ਕੋਈ ਫਰਕ ਨਹੀਂ ਲੱਗਾ ਪੈਣ ਪ੍ਰਭ ਨੂੰ।
ਮੰਮੀ ਤੁਸੀਂ ਉਹਨੂੰ ਲੈ ਜਾਓ, ਮੈਂ ਘਰ ਸਾਂਭ ਲੈਣੀ ਆ।
ਮੈਂ ਤੇਰੀਆਂ ਸਾਰੀਆਂ ਚਲਾਕੀਆਂ ਜਾਣਦੀ ਪੂਜਾ।
ਨਹੀਂ ਮੰਮੀ ਤੁਸੀਂ ਮੇਰੀਆਂ ਕੀ ਚਲਾਕੀਆਂ ਜਾਣਦੇ ਆ?
ਆਹੋ ਮੈਂ ਸਭ ਜਾਣਦੀ ਆ।
ਲੈ ਹਰ ਵਾਰ ਤੁਸੀਂ ਏਦਾਂ ਕਰਦੇ ਰਹਿੰਦੇ ਆ।
ਜਿਹੜੇ ਹਰੇਕ ਪਾਸੇ ਤੇਰਾ ਕਲੇਸ਼ ਖਾਨਾ ਰਹਿੰਦਾ ਆ। ਜੇ ਮੈਂ ਤੈਨੂੰ ਨਾ ਕਹਿੰਦੀ ਉਹਨੂੰ ਲੈ ਜਾਂਦੀ, ਫੇਰ ਤਾਂ ਤੈਂ ਕਲੇਸ਼ ਕਰਨਾ ਸੀਗਾ।
ਨਹੀਂ ਮੰਮੀ ਮੇਰੀ ਗੱਲ ਇੱਕ ਸੁਣੋ, ਤੁਹਾਨੂੰ ਵੀ ਤਾਂ ਪਤਾ ਆ ਹੁਣ ਪ੍ਰਭ ਨੂੰ ਕੌਣ ਦੇਖੂਗਾ, ਅਗਲੀਆਂ ਮੈਡਮਾਂ ਛੁੱਟੀ ਨਹੀਂ ਦਿੰਦੀਆਂ ਹੈਗੀਆਂ।
ਐਦਾਂ ਕਰ, ਪ੍ਰਭ ਨੂੰ ਸਕੂਲ ਤੋਰ ਦੇ, ਇੱਕ ਨੂੰ ਲੈ ਜੰਨੇ ਨਾਲ, ਜਦ ਤੇ ਪ੍ਰਭ ਨੇ ਆਣਾ ਆ ਜਦ ਤੇ ਮੁੜ ਆਣਾ ਆ।
ਨਹੀਂ ਦੱਸ, ਮੇਰਾ ਜਾਣਾ ਜ਼ਰੂਰੀ ਆ? ਹਰ ਵੇਲੇ ਮੰਮੀ ਜਿੱਦ ਕਰਦੇ ਰਹਿੰਦੇ ਆ।
ਚੱਲ ਕੋਈ ਨਹੀਂ, ਉਹਨੇ ਵੀ ਕਿਸੇ ਮਾਣ ਨਾਲੇ ਕਿਹਾ ਆ ਜਾਣ ਨੂੰ।
ਜੇ ਮੈਂ ਨਾ ਕਹਿੰਦੀ ਨਾ, ਮੈਂ ਤੈਨੂੰ ਲੈ ਜਾਂਦੀ, ਫੇਰ ਇਹਨੇ ਕੇਸ ਕਰਨਾ ਸੀਗਾ। ਤਾਂ ਚੱਲ ਬਾਕੀ ਤਾਂ ਗੱਲਾਂ ਛੱਡ, ਤੂੰ ਬਾਅਦ ਚ ਕਰਦੀ ਆ। ਤੇ ਡੈਡੀ ਕਿੱਥੇ ਸੁਨੀਤਾ?
ਮੰਮੀ ਬਾਹਰ, ਡੈਡੀ ਗੱਡੀ ਸਾਫ਼ ਕਰਦੇ ਆ।
ਬਾਹਰ ਆ?
ਹੂੰ।
ਪਹਿਲਾਂ ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਕੱਲ ਕਿੱਥੇ ਗਈ ਸੀਗੀ? ਕੱਲ ਦੱਸ ਮੈਨੂੰ ਕਿੱਥੇ ਗਈ ਸੀਗੀ ਤੂੰ?
ਨਹੀਂ ਮੰਮੀ, ਕੱਲ ਕਿੱਥੇ ਗਈ ਸੀ? ਮੈਂ ਬਾਜ਼ਾਰ ਗਈ ਸੀ।
ਕੀ ਕਰਨ ਗਈ ਸੀ ਬਾਜ਼ਾਰ?
ਤੁਹਾਨੂੰ ਵੀ ਤਾਂ ਪਤਾ, ਸਮਾਨ ਲੈਣ ਗਈ।
ਕਿਹੜਾ ਸਮਾਨ? ਆਈ ਤਾਂ ਤੂੰ ਖਾਲੀ ਹੱਥੀਂ ਆ। ਸਮਾਨ ਤਾਂ ਤੇਰੇ ਕੋਲ ਕੋਈ ਵੀ ਨਹੀਂ ਸੀਗਾ ਹੈਗਾ। ਤੂੰ ਸਾਨੂੰ ਹੱਥਾਂ ਤੇ ਚਾਰਦੀ ਆ। ਮੇਰਾ ਮੁੰਡਾ ਬਾਹਰ ਆ ਨਾ, ਜੇ ਤੂੰ ਇਹ ਨਾ ਸਮਝੀ ਵੀ ਸਾਨੂੰ ਕਾਸੇ ਦਾ ਪਤਾ ਨਹੀਂ ਹੈਗਾ। ਤੂੰ ਆਪਣੀਆਂ ਮਰਜ਼ੀਆਂ ਕਰਨੀਆਂ ਛੱਡ ਦੇ।
ਨਹੀਂ ਮੰਮੀ, ਜਿਹੜਾ ਸਮਾਨ ਲੈਣ ਗਈ ਸੀ ਨਾ, ਮੇਰੇ ਪਰਸ ਦੇ ਵਿੱਚ ਸੀ। ਹੁਣ ਮੈਂ ਤੁਹਾਨੂੰ ਰੋਲਾ ਪਾ ਕੇ ਦੱਸਦੀ ਮੈਂ ਕਿਹੜਾ ਸਮਾਨ ਲੈ ਕੇ ਆਈ ਆ?
ਪਤਾ ਮੈਨੂੰ ਸਾਰਾ ਤੇਰੇ ਸਮਾਨ ਦਾ, ਸਾਰਾ ਹੀ ਪਤਾ ਮੈਨੂੰ। ਨਹੀਂ ਤਾਂ ਜਾ ਕੇ ਮਰ ਜਾ।
ਨਾ ਮੰਮੀ, ਕਿਹੜਾ ਸਮਾਨ ਕਹਿੰਦੇ ਤੁਸੀਂ?
ਤੇਰੀਆਂ ਚੁਸਤੀਆਂ ਚਲਾ ਕੇ ਜਿਹੜੀਆਂ ਤੂੰ ਲਾਪੀ ਨਾ ਸਾਡੇ ਨਾਲ ਕਰਨਾ।
ਮੰਮੀ, ਤੁਸੀਂ ਏਦਾਂ ਕਾਹਤੇ ਕਰਦੇ ਰਹਿੰਦੇ ਆ?
ਕੋਈ ਗੱਲ ਨਹੀਂ, ਠੰਡ ਰੱਖ ਜਰਾ ਕੁ। ਹੁਣ ਇਹ ਸਭ ਕੁਝ ਤੇਰੇ ਸਾਹਮਣੇ ਆ ਜਾਣਾ।
ਨਹੀਂ, ਕੀ ਸਾਹਮਣੇ ਆ ਜਾਣਾ? ਮੈਂ ਏਦਾਂ ਦਾ ਕੀ ਕਰਦੀ ਆ ਜਿਹੜਾ ਸਾਹਮਣੇ ਆ ਜਾਣਾ ਆ?
ਕੋਈ ਗੱਲ ਨਹੀਂ,
ਨਹੀਂ, ਆ ਕਿੱਥੋਂ
ਆਹ ਦੱਸ ਮੈਨੂੰ,
ਇਹ ਪੈਸੇ ਕਿੱਥੋਂ ਆਏ? ਮਤਲਬ ਮੈਨੂੰ ਤਾਂ ਆਪ ਨਹੀਂ ਪਤਾ ਕਿਹਦੇ ਆ ਇਹ ਪੈਸੇ।
ਤੇ ਤੈਨੂੰ ਪਤਾ ਕਿਹਦੇ ਆ ਪੈਸੇ? ਤੂੰ ਦੱਸ ਪੈਸੇ ਕਿੱਥੋਂ ਆਏ? ਕੱਲ ਤੂੰ ਪੈਸੇ ਲੈ ਕੇ ਆਈ ਹੈ ਨਾ, ਆ ਕੇ ਤੂੰ ਅਲਮਾਰੀ 'ਚ ਰੱਖੇ ਆ ਪੈਸੇ। ਤੂੰ ਸਾਨੂੰ ਕਿਤੇ ਇੰਨੇ ਬੇਵਕੂਫ ਨਾ ਤੂੰ ਸਮਝ।
ਮੰਮੀ, ਇਹ ਜਿੱਦਾਂ ਤੁਸੀਂ ਸਮਝਦੇ ਨਾ, ਪਰ ਉਦਾਂ ਹੈ ਨਹੀਂ। ਇਹ ਮੈਂ ਕੱਲ ਨਾ ਆਪਣੇ ਡੈਡੀ ਜੀ ਕੋਲ ਗਈ ਸੀ, ਉਹਨਾਂ ਨੇ ਮੱਲੋ ਮੱਲੀ ਮੈਨੂੰ ਦੇ ਦਿੱਤੇ ਪੈਸੇ।
ਅੱਛਾ, ਡੈਡੀ ਕੋਲ ਗਈ ਆ। ਇਹ ਦਿੱਤੇ ਕਿਹੜੀ ਗੱਲ ਤੇਰੇ ਡੈਡੀ ਨੇ ਪੈਸੇ, ਇਹ ਤਾਂ ਦੱਸ ਦੇ ਮੈਨੂੰ।
ਮੰਮੀ ਜੀ, ਕੀ ਗੱਲ, ਆਪਣੀ ਧੀ ਨੂੰ ਪੈਸੇ ਨਹੀਂ ਦੇ ਸਕਦੇ?
ਐਨੇ ਪੈਸੇ ਨਹੀਂ ਕੋਈ ਦੇ ਸਕਦਾ ਆਪਣੀ ਧੀ ਨੂੰ। ਤੂੰ ਮਾੜੀ ਨਹੀਂ ਮਰਦੀ ਆਪਣੇ ਘਰ, ਭੁੱਖੀ ਨਹੀਂ ਮਰਦੀ ਇੱਥੇ, ਜਿਹੜੇ ਤੇਰੇ ਡੈਡੀ ਨੂੰ ਲੱਖਾਂ ਰੁਪਏ ਚੱਕ ਕੇ ਦਊਂਗਾ। ਮੈਨੂੰ ਸੱਚ ਦੱਸ ਦੇ, ਪੈਸੇ ਤੈਨੂੰ ਸ਼ਿੰਦੇ ਨੇ ਭੇਜਿਆ ਨਾ ਇਹ ਵੱਖਰੇ?
ਮੰਮੀ, ਇਸ ਪੈਸਿਆਂ ਤੋਂ ਨਹੀਂ ਮੰਮੀ, ਮੇਰੇ ਘਰਦਿਆਂ ਨੇ ਦਿੱਤੇ ਆ ਪੈਸੇ। ਕਿਉਂ, ਮੇਰੇ ਮਾਪੇ ਦੇ ਨਹੀਂ ਸਕਦੇ ਆਪਣੀ ਧੀ ਨੂੰ ਪੈਸੇ?
ਤੈਨੂੰ ਤੇ ਚੋਰੀਆਂ।
ਮੰਮੀ, ਚੋਰੀ ਕੀ, ਮੈਂ ਤੁਹਾਨੂੰ ਦੱਸਣਾ ਹੀ ਸੀ।
ਤੂੰ ਹੁਣੇ ਤਾਂ ਤੂੰ ਮੁੱਕਰਦੀ ਆ ਵੀ ਮੈਨੂੰ ਪੈਸਿਆਂ ਦਾ ਨਹੀਂ ਪਤਾ।
ਇਹ ਗੱਲ ਤੁਹਾਨੂੰ ਦੱਸੀ ਕਿਹਨੇ, ਮੈਨੂੰ ਇਹ ਦੱਸੋ ਪਹਿਲਾਂ।
ਕੋਈ ਨਹੀਂ ਸੁਨੀਤਾ, ਆਪਣੇ ਡੈਡੀ ਨੂੰ ਫੋਨ ਲਾ ਹੁਣ, ਉਹੀ ਆ ਕੇ ਨਿਬੇੜਾ ਕਰਨਗੇ, ਉਹੀ ਆ ਕੇ ਹੁਣ ਪੁੱਛਣਗੇ।
ਨਹੀਂ ਮੰਮੀ, ਮੇਰੀ ਇੱਕ ਗੱਲ ਸੁਣੋ, ਜੇ ਮੇਰੇ ਮਾਪਿਆਂ ਨੇ ਪੈਸੇ ਦੇ ਦਿੱਤੇ ਤਾਂ ਇਹਦਾ ਮਤਲਬ ਕੀ ਹੈ?
ਆ ਪੈਸੇ ਰੱਖ ਜਿੱਥੇ ਤੇ ਕਿੱਥੇ ਰੱਖ, ਆਪਣੇ ਡੈਡੀ ਨੂੰ ਫੋਨ ਕਰ। ਕੋਈ ਗੱਲ ਨਹੀਂ, ਹੁਣ ਤਾਂ ਡੈਡੀ ਕਰਦਾ ਫੋਨ।
ਮੰਮੀ, ਤੁਸੀਂ ਡੈਡੀ ਨਾਲ ਨਾ ਗੱਲ ਕਰਿਓ।
ਹੁਣ ਕਾਹਤੇ ਘਬਰਾਈ ਇੰਨਾ? ਜਾਂ ਪੇ ਦਾ ਨਾਂ ਲਿਆ, ਡੈਡੀ ਨੂੰ ਤਾਂ ਦੱਸਣਾ ਹੀ ਦੱਸਣਾ।
ਮੰਮੀ, ਡੈਡੀ ਜੀ ਆ ਗਏ।
ਕੀ ਗੱਲ ਹੋ ਗਈ ਸੱਸ ਨੂੰ ਨੇ ਕਾਹਦੀ ਕਾਵਾਂ ਰੋਲੀ ਪਾਈ ਆ? ਬੜਾ ਰੌਲਾ ਪੈਂਦਾ ਬਾਹਰ ਤੱਕ।
ਆ ਫੜਾ ਆਹਾ,
ਇਹ ਪੈਸੇ ਕਿੱਥੋਂ ਆ ਗਏ ਸਰਦਾਰਨੀ ਤੇਰੇ ਕੋਲ?
ਉਹਨੂੰ ਪੁੱਛੋ ਜਿਹੜੀ ਲਾਡਲੀ ਆ ਤੁਹਾਡੀ, ਜ਼ਿਆਦਾ ਚਹੀਦੀ ਬਣੀ ਹੋਆ, ਉਹਨੂੰ ਪੁੱਛੋ।
ਪੂਜਾ ਪੁੱਤ, ਇਹ ਪੈਸੇ ਤੇਰੇ ਆ?
ਹਾਂਜੀ ਡੈਡੀ ਜੀ, ਕੱਲ ਜਦੋਂ ਮੈਂ ਬਾਜ਼ਾਰ ਨਹੀਂ ਗਈ ਸੀ, ਉਦੋਂ ਮੈਨੂੰ ਨਾ ਰਜਿੰਦਰ ਭਾਜੀ ਮਿਲਿਆ ਸੀ।
ਹਾਂ ਹਾਂ, ਅੱਛਾ।
ਹਾਂ ਬਸ ਉਹ ਕਹਿੰਦਾ ਚੱਲ ਤੂੰ ਸ਼ਾਪਿੰਗ ਕਰਨੀ ਆ, ਭੈਣ ਮੇਰੀ ਨੂੰ ਘਰ ਕੁਛ ਮਿਲਦਾ ਨਹੀਂ, ਪਹਿਲੇ ਮੈਂ ਸਿੱਧਾ ਬੈਂਕ ਲੈ ਗਿਆ।
ਨਾਲੇ ਤਾਂ ਪਰਮਜੀਤ ਕਹੀ ਜਾਂਦੀ ਆ ਪੁੱਛ ਉਹਨੂੰ, ਜਦ ਮੈਂ ਉਹਨੂੰ ਪੁੱਛਣ ਲੱਗਾ ਹੁਣ ਤੂੰ ਵਿੱਚ ਬੋਲੀ ਜਾਂਦੀ ਆ।
ਚਲੋ ਪੁੱਛੋ ਫੇ,
ਫਿਰ ਮੈਨੂੰ ਕਰ ਲੈਣ ਦੇ ਨਾ ਗੱਲ ਹੁਣ।
ਕਰੋ ਕਰੋ।
ਪੂਜਾ ਪੁੱਤ, ਕਿੱਥੋਂ ਆਏ ਪੈਸੇ ਇਹ?
ਡੈਡੀ ਜੀ, ਜਦ ਤੁਹਾਨੂੰ ਦੱਸਦੀ ਆ, ਫਿਰ ਭਾਜੀ ਮੈਨੂੰ ਘਰੇ ਲੈ ਗਿਆ।
ਅੱਛਾ,
ਡੈਡੀ ਜੀ ਨੇ ਉੱਦੇ ਦੇ ਦਿੱਤੇ, ਕੁੜੀ ਦਾ ਖਰਚਾ ਹੁੰਦਾ ਆ ਤੇ ਤੂੰ ਖਰਚਾ ਕਰ ਲਿਆ ਕਰੀ,
ਆਹੋ ਮੈਨੂੰ ਪਤਾ ਉਹ ਤੈਨੂੰ ਪੁੱਤ ਹੀ ਕਹਿੰਦਾ।
ਤੇ ਨਾ ਤੰਗ ਕਰਿਆ ਕਰੀ ਆਪਣੇ ਮੰਮੀ ਡੈਡੀ ਨੂੰ।
ਅੱਛਾ,
ਤੇ ਉਹਨਾਂ ਨੇ ਦੇ ਦਿੱਤੇ। ਮੈਂ ਤਾਂ ਬਹੁਤ ਮਨਾ ਕੀਤਾ ਵੀ ਰਹਿਣ ਦਿਓ ਤੁਸੀਂ, ਹੁਣ ਮੱਲੋ ਮੱਲੀ ਉਹਨਾਂ ਨੇ ਮੇਰੇ ਪਰਸ 'ਚ ਪਾਤੇ।
ਉਹ ਤੇ ਇਦਾਂ ਨਹੀਂ ਕਰਦੇ ਹੁੰਦੇ, ਦੇਖ
ਪਹਿਲਾਂ ਮੇਰੀ ਇੱਕ ਗੱਲ ਸੁਣੋ, ਇਹ 5-10 ਹਜ਼ਾਰ ਹੋ ਗਏ ਤੇ ਉਹਨੇ ਬੱਸ ਵਿੱਚ ਪਾ ਦਿੱਤਾ।
ਡੈਡੀ ਜੀ, ਤੁਸੀਂ ਡੈਡੀ ਜੀ ਨੂੰ ਪੁੱਛ ਲਿਓ।
ਇਹ ਝੂਠ ਬੋਲਦੀ ਆ, ਪੈਸੇ ਸ਼ਿੰਦੇ ਨੇ ਭੇਜੇ ਇਹਨੂੰ, ਇਹ ਸਾਨੂੰ ਨੀ ਸੱਚ ਦੱਸਦੀ।
ਚੱਲ ਵੀ ਹੁਣ ਛਿੰਦੇ ਨੂੰ ਵੀ ਪੁੱਛ ਲੈਂਦੇ ਆ, ਹੁਣ ਉਹਨੂੰ ਨਿਬੇੜ ਤਾਂ ਲੈਣ ਦੇ ਗੱਲ।
ਡੈਡੀ ਜੀ ਨਹੀਂ, ਮੈਨੂੰ ਛਿੰਦੇ ਨੇ ਨਹੀਂ ਭੇਜੇ। ਛਿੰਦਾ ਤਾਂ ਤੁਹਾਨੂੰ ਪੈਸੇ ਪਾਉਂਦਾ ਆ, ਇਹ ਤਾਂ ਮੇਰੇ ਡੈਡੀ ਜੀ ਨੇ ਦਿੱਤੇ ਆ। ਮੰਮੀ, ਏਦਾਂ ਥੋੜੀ ਮੈਂ ਝੂਠ ਬੋਲੂੰਗੀ ਤੁਹਾਨੂੰ।
ਫਿਰ ਤੂੰ ਪਹਿਲਾਂ ਕਿੱਦਾਂ ਮੁੱਕਰੀ ਆ? ਕਹਿੰਦੀ ਮੈਨੂੰ ਪਤਾ ਹੀ ਨਹੀਂ ਨਾ ਪੈਸਿਆਂ ਦਾ।
ਜਦ ਹੁਣ ਮੈਂ ਗੱਲ ਕਰਦਾ, ਗੱਲ ਕਰ ਲੈਣ ਦੇ। ਤੂੰ ਕਹਿੰਦੀ ਆ ਝੂਠ ਬੋਲਦੀ ਆ ਤੇ ਡਰਦੀ ਆ, ਤੂੰ ਨੱਠ ਨੱਠ ਪਈ ਜਾਂਦੀ ਉਹਨੂੰ।
ਇੰਨਾ ਵੀ ਡਰ ਹੈ ਨਹੀਂ ਉਹਦੇ ਦਿਲ ਵਿੱਚ। ਜੇ ਉਹਦੇ ਦਿਲ ਵਿੱਚ ਡਰ ਹੁੰਦਾ ਤਾਂ ਫਿਰ ਪਰਦੇ ਨਾ ਰੱਖਦੀ ਸਾਡੇ ਕੋਲੋਂ।
ਉਹ ਚੱਲ ਕੋਈ ਨਹੀਂ ਪੁੱਤ।
ਡੈਡੀ ਜੀ, ਕੱਲ ਜਦੋਂ ਇਹਨੂੰ ਮੈਂ ਫੋਨ ਕੀਤਾ ਜਦੋਂ ਮਾਸੀ ਆਏ ਸੀਗੇ, ਮੈਂ ਕਿਹਾ ਕਿੱਥੇ ਆ ਤੂੰ?
ਹਾਂ ਠੀਕ ਆ।
ਕਹਿੰਦੀ ਮੈਂ ਆਪਣੇ ਪੇਕੇ ਘਰ ਗਈ ਹਾਂ। ਕਹਿੰਦੀ ਮੰਮੀ ਹੁਣਾਂ ਨੂੰ ਨਾ ਦੱਸੀ।
ਅੱਛਾ,
ਹਾਂਜੀ, ਇਹਨੇ ਫਿਰ ਏਦਾਂ ਕਾਹਤੇ ਕਿਹਾ ਮੈਨੂੰ?
ਸੁਨੀਤਾ, ਹਾਂ ਕਿਹੜੀ ਗੱਲ ਕਰਦੀ ਆ ਤੂੰ?
ਨਹੀਂ, ਮੈਂ ਕਿਹੜੀ ਗੱਲ ਕੀਤੀ ਆ? ਜੋ ਸੱਚ ਆ ਉਹੀ ਕਿਹਾ ਮੈਂ ਤਾਂ।
ਡੈਡੀ ਜੀ, ਉਹ ਤਾਂ ਮੈਂ ਤਾਂ ਕਿਹਾ ਸੀਗਾ ਕਿ ਮੰਮੀ ਜੀ ਨੂੰ ਨਾ ਦੱਸਿਓ, ਮੰਮੀ ਜੀ ਗੁੱਸੇ ਹੋ ਜਾਂਦੇ ਫਿਰ ਮੇਰੇ ਨਾਲ।
ਹਾਂ ਪੁੱਤ। ਪੁੱਤ, ਇੱਕ ਝੂਠ ਨੂੰ ਛੁਪਾਉਣ ਲਈ 100 ਜਿਹੜੇ ਹੋਰ ਝੂਠ ਬੋਲਣੇ ਪੈਂਦੇ ਆ। ਇਦਾਂ ਨਹੀਂ ਕਰਦੇ ਹੁੰਦੇ, ਕੋਈ ਗੱਲ ਨਹੀਂ, ਸੱਚ ਦੱਸੀਦਾ ਹੁੰਦਾ।
ਇਹ ਤਾਂ ਮੈਨੂੰ ਵੀ ਨਹੀਂ ਡੈਡੀ ਜੀ ਸੱਚ ਦੱਸ ਕੇ ਗਈ।
ਹੁਣ ਮੈਨੂੰ ਨਹੀਂ ਸਮਝ ਲੱਗਦੀ ਇਹ ਵੀ ਸਤਪਾਲ ਭਾਜੀ ਦਾ ਫੋਨ ਆਇਆ ਕਾਹਤੇ ਆਇਆ। ਹੁਣ ਸਾਤੇ ਜਾ ਨਹੀਂ, ਹੁਣ ਆਉਣ ਲੱਗੇ ਆ। ਕੋਈ ਗੱਲ ਹੋਈ ਘਰੇ?
ਕਿ ਹੁਣ ਕਰਕੇ ਆਈ ਹੋਣੀ ਚੁਗਲੀਆਂ ਉੱਥੇ ਬੈਠ ਕੇ।
ਕਿਹੜੇ ਕੋਈ ਗੱਲ ਹੋਈ ਇੱਥੇ ਪੂਜਾ?
ਆਹਾਂ,
ਡੈਡੀ ਜੀ, ਕੋਈ ਗੱਲ ਨਹੀਂ ਹੋਈ, ਉਦਾਂ ਮਿਲਣ ਆਣਾ ਹੋਣਾ ਉਹਨਾਂ ਨੇ।
ਉਹ ਆਉਣ ਲੱਗਿਆ, ਕਹਿੰਦੇ ਸੀ ਆਉਣ ਲੱਗੇ।
ਮੈਂ ਤੇ ਕਿਸੇ ਦੀ ਨਹੀਂ ਗੱਲ ਸੁਣਨੀ, ਇਹ ਤੁਹਾਨੂੰ ਮੈਂ ਦੱਸ ਦਿੱਤਾ। ਮੇਰੇ ਨਾਲ ਕਿਸੇ ਨੇ ਫਾਲਤੂ ਗੱਲ ਨਹੀਂ ਕਰਨੀ ਆ ਕਿੱਥੇ ਆਵੇ ਜਿਹੜਾ ਮਰਜ਼ੀ
ਜੇ ਆਓ ਜੇ
ਨਹੀਂ ਮੰਮੀ ਜੀ, ਕੀ ਗੱਲ, ਉਹ ਆਪਣੀ ਧੀ ਨੂੰ ਮਿਲਣ ਨਹੀਂ ਆ ਸਕਦੇ?
ਆਣ, ਆਪਣੀ ਧੀ ਦੇ ਘਰ ਜੀ ਸੱਦ ਕੇ ਆਣ, ਪਰ ਮੇਰੇ ਨਾਲ ਫਾਲਤੂ ਗੱਲ ਨਹੀਂ ਕਰਨੀ ਕਿਸੇ ਨੇ ਵੀ, ਬਸ।
ਉਹ ਚੱਲ ਨਹੀਂ ਫਾਲਤੂ ਗੱਲ ਕਰਨ ਲੱਗੇ ਕੋਈ।
ਹਾਂ,
ਹੁਣ ਜੇ ਉਹਨਾਂ ਨੇ ਆਣਾ, ਪਹਿਲਾਂ ਸੁਣਦੇ ਆ ਕੀ ਕਹਿੰਦੇ ਆ, ਉਹ ਕਾਹਤੇ ਆਏ ਆ। ਪਰ ਉਹ
ਫਿਰ ਆ ਸਾਨੂੰ ਜੁੱਤੀਆਂ ਲਵਾ ਕੇ ਆਈ ਹੈ,
ਸੀਗਾ ਉਹ ਸੀਰੀਅਸ ਮੂਡ ਦੇ ਵਿੱਚ ਹੀ। ਸ਼ੱਕ ਤਾਂ ਮੈਨੂੰ ਵੀ ਪੈਂਦੀ ਆ ਕੋਈ ਨਾ ਕੋਈ ਗੱਲ ਆ।
ਫਿਰ ਕਿਹਾ ਹੋਊਗਾ ਇਹਨੇ ਕੁਛ ਜਾ ਕੇ ਉੱਥੇ, ਤਾਂ ਹੀ ਅਗਲੇ ਲੱਖ ਰੁਪਏ ਦੇ ਤੈਨੂੰ ਚੱਕ ਕੇ।
ਚੱਲ ਕੋਈ ਨਹੀਂ।
ਬਾਕੀ ਐਂ ਤੇ ਪਤਾ ਲੱਗਣਾ ਵੀ ਪੈਸੇ ਉਹਨੇ ਦਿੱਤੇ ਆ ਜਾਂ ਛਿੰਦੇ ਨੇ ਪੈਸੇ ਭੇਜੇ ਇਹਨੂੰ।
ਆ ਚੱਲ ਛਿੰਦਾ ਕਿਹੜਾ ਬਾਹਰ, ਛਿੰਦੇ ਨੂੰ ਪੁੱਛ ਲਵਾਂਗੇ, ਪਹਿਲਾਂ ਉਹਨਾਂ ਨੂੰ ਆ ਲੈਣ ਦੇ।
ਹਾਂ।
ਜੇ ਕਹਿੰਦੀ ਉਹ ਨਹੀਂ ਦਿੱਤੀ, ਦੱਸੂਗੀ, ਗੱਲ ਤਾਂ ਕਰੂਗਾ ਹੀ। ਪੈਸੇ ਚੱਕ ਕੇ ਰੱਖ ਸਾਈਡ ਤੇ, ਚੱਕ ਕੇ ਇਹਨਾਂ ਨੂੰ ਫਿਰ ਕਰਦੇ ਆ ਗੱਲ।
ਆ ਚੱਕ ਸੁਨੀਤਾ, ਰੱਖ ਪੈਸਿਆਂ ਨੂੰ, ਕੱਲ ਨੂੰ ਆਇਆ ਤੇ ਪਤਾ ਲੱਗੂਗਾ ਵੀ ਪੈਸੇ ਆਏ ਕਿੱਥੋਂ ਆ। ਅੱਛਾ ਮੇਰੀ ਗੱਲ ਸੁਣ, ਉਧਰ ਤੂੰ ਮੈਨੂੰ ਕਹਿੰਨੀ ਆ ਬਈ ਤੁਸੀਂ ਮੇਰੇ ਨਾਲ ਫਰਕ ਬਹੁਤ ਕਰਦੇ ਆ ਹਨਾ, ਫਰਕ ਰੱਖਦੇ ਆ। ਤੂੰ ਕਿੰਨੇ ਪਰਦੇ ਰੱਖਦੀ ਸਾਡੇ ਕੋਲੋਂ? ਤੂੰ ਕਿੰਨਾ ਝੂਠ ਬੋਲਿਆ ਸਾਨੂੰ?
ਨਹੀਂ ਮੰਮੀ, ਨਹੀਂ ਮੰਮੀ, ਮੈਂ ਕੀ ਪਰਦੇ ਰੱਖੇ ਤੁਹਾਡੇ ਕੋਲੋਂ?
ਪਰਦੇ ਰੱਖੇ ਨਹੀਂ? ਤੂੰ ਸੁਨੀਤਾ ਨੂੰ ਕਿਹਾ ਨਹੀਂ ਤੇ ਮੰਮੀ ਨੂੰ ਨਾ ਘਰ ਪਤਾ ਲੱਗੇ ਮੈਂ ਇੱਥੇ ਆਈ ਆ?
ਮੰਮੀ, ਮੈਂ ਤਾਂ ਉਹ ਤਾਂ ਕਹਿਤਾ ਸੀ ਕਿ ਤੁਸੀਂ ਗਲਤ ਸਮਝਣਾ ਕਿ ਇੱਥੋਂ ਹੀ ਇਹ ਸਲਾਹ ਕਰਕੇ ਗਈ ਆ। ਉਹ ਤਾਂ ਰਸਤੇ 'ਚ ਡੈਡੀ ਜੀ ਅਚਾਨਕ ਮਿਲ ਗਿਆ, ਹੁਣ ਨਹੀਂ ਹਟਿਆ ਉਹ।
ਚੱਲ ਹੁਣ ਜੇ ਮਿਲ ਪਿਆ ਲੈ ਗਿਆ, ਕੋਈ ਬੜੀ ਗੱਲ ਨਹੀਂ। ਪੇਕਿਆਂ ਦੇ ਘਰ ਨੂੰ ਗਈ, ਕਿਤੇ ਗਲਤ ਤਾਂ ਨਹੀਂ ਚਲ ਗਈ। ਤੂੰ ਵੀ ਹੁਣ ਚੁੱਪ ਕਰ ਯਾਰ, ਬਸ ਕਰਿਆ ਕਰ। ਅੱਛਾ, ਘੱਟ ਬੋਲਿਆ ਕਰ ਕੁੜੀ ਨੂੰ। ਚੱਲ ਕੋਈ ਨਹੀਂ, ਆ ਲੈਣ ਦੇ ਉਹਨਾਂ ਨੂੰ, ਕਰਦੇ ਆ ਗੱਲ।
ਸਿਰੇ ਚੜਾਈ ਹੋਇਆ।
ਤੂੰ ਆ ਦੇ ਪੈਸੇ ਪੂਜਾ ਨੂੰ।
ਨਹੀਂ, ਪੈਸੇ ਆਪਣੇ ਕੋਲੇ ਰੱਖਣੇ ਆ। ਪੈਸੇ ਜੇ ਪੂਜਾ ਦੇ ਤਾਂ ਪੂਜਾ ਨੂੰ ਮਿਲੂਗੇ।
ਨਹੀਂ ਨਹੀਂ, ਜਦ ਤੂੰ ਪੂਜਾ ਦੇ ਯਾਰ, ਤੂੰ ਕਹਿੰਦੀ ਆ ਪੂਜਾ ਦੇ, ਦਿਓ ਪੂਜਾ ਨੂੰ।
ਡੈਡੀ ਜੀ,
ਭਾਜੀ ਉਹਨਾਂ ਨੂੰ ਆ ਲੈਣ ਦੋ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਸੁਨੀਤਾ ਕੋਲ ਆ, ਮੇਰੇ ਕੋਲ ਇੱਕੋ ਹੀ ਗੱਲ ਆ, ਕੋਈ ਗੱਲ ਨਹੀਂ। ਕੱਲ
ਜੇ ਪੈਸੇ ਪੂਜਾ ਦੇ ਤਾਂ ਪੂਜਾ ਨੂੰ ਹੀ ਦਵਾਂਗੇ, ਪਹਿਲਾਂ ਆ ਲੈਣ ਦੋ ਭਾਜੀ ਉਹਨਾਂ ਨੂੰ, ਗੱਲ ਕਲੀਅਰ ਹੋ ਲੈਣ ਦੋ।
ਡੈਡੀ ਜੀ ਉਹਨਾਂ ਨੇ ਆ ਜਾਣਾ ਆ, ਡੈਡੀ ਜੀ ਤੁਹਾਨੂੰ
ਚੱਲ ਠੀਕ ਆ, ਆ ਲੈਣ ਤੋਂ
ਹਾਂ
ਦੱਸੂਗੇ ਕਿ ਪੈਸੇ ਮੈਂ ਹੀ ਦਿੱਤੇ ਸੀਗੇ।
ਕਰ ਲੈਂਦੇ ਗੱਲ। ਚੱਲ ਠੀਕ ਹੈ, ਕਰ ਲੈਂਦੇ ਗੱਲ।
ਹਾਂ,
ਹਾਂਜੀ।
ਠੀਕ, ਕੋਈ ਨੀ, ਆ ਲੈਣ ਦੋ, ਉਹਨਾਂ ਦੇ ਆਣੇ ਤੇ ਕਰਦੇ ਆ ਗੱਲ।
ਰੱਖ ਇਹਨਾਂ ਨੂੰ ਪੈਸੇ। ਹਾਂ।